ਸਤਿ ਸ਼੍ਰੀ ਅਕਾਲ ਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਪੰਜ ਕਲਿਆਣਾ ਬਹੁਤ ਜ਼ਿਆਦਾ ਸੋਹਣਾ ਮਾਰਵਾੜੀ ਬਛੇਰਾ ਦਿਖਾਉਣਾ, ਜਿਹੜਾ ਬਾਈ ਵਰਗਿਆਂ ਨੇ ਵੇਚਣਾ। ਬਛੇਰੇ ਦੀ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਆ। ਪਿਓ ਵਾਲੇ ਪਾਸਿਓਂ ਇਹ ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆਉਂਦਾ ਤੇ ਮਾਂ ਇਹਦੀ ਮੱਝੂ ਕੇ ਬਲੱਡ ਲਾਈਨ ਦੀ ਚੌਂਹਠ ਇੰਚ ਹਾਈਟ ਦੀ ਬਹੁਤ ਖੁੱਲੀ ਘੋੜੀ ਆ ਦੋਸਤੋ, ਜਿਹੜੀ ਬਾਈ ਵਰਗਿਆਂ ਦੇ ਘਰੇ ਹੀ ਸੀ। ਸੋ ਬੱਚਾ ਇਹ ਬਾਈ ਵਰਗਿਆਂ ਦੇ ਘਰੇ ਹੀ ਬਰੀਡ ਹੋਇਆਗਾ। ਪਿਓ ਵਾਲੇ ਪਾਸਿਓਂ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਕਾਲੇ ਕਾਂਟੇ ਦਾ ਇਹ ਪੜਪੋਤਾ, ਠਾਕੁਰ ਘੋੜੇ ਦਾ ਪੋਤਾ ਤੇ ਕੌਂਕੇ ਵਾਲੇ ਪਿਆਰੇ ਦੇ ਕੋਲੇ ਜਿਹੜਾ ਘੋੜਾ ਹੁੰਦਾ ਸੀਗਾ ਬਾਦਲ, ਜਿਹੜਾ ਬਾਅਦ ਦੇ ਵਿੱਚ ਜਦੋਂ ਵਿਕ ਕੇ ਗਿਆ ਤਾਂ ਗਾਂਹ ਵਾਲੇ ਬੰਦਿਆਂ ਨੇ ਉਹਦਾ ਨਾਂ ਰੱਖਤਾ ਸੀ ਸੂਰੀਏਵੰਸ਼। ਸੂਰੀਏਵੰਸ਼ ਦਾ ਇਹ ਬੱਚਾ ਗਾ। ਸੋ ਘੋੜਾ ਬਣਿਆ ਹੀ ਖੜਿਆ, ਸਾਢੇ ਤਿੰਨ ਸਾਲ ਇਹਦੀ ਉਮਰ ਹੋ ਗਈ, ਇਕਾਹਠ ਇੰਚ ਹਾਈਟ ਕਰ ਗਿਆ। ਸਾਊ ਸ਼ਰੀਫ ਬਹੁਤ ਆਗਾ ਬਛੇਰਾ ਤੇ ਬਾਕੀ ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਜਾਇਜ਼ ਭਾਅ ਸਿਰ ਦੇ ਰੇਟ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ। ਵੇਚਣ ਦਾ ਕਾਰਨ ਇਹ ਆ ਵੀ ਬਾਈ ਵਰਗੇ ਰਹਿੰਦੇ ਆ ਫੋਰਨ ਕੰਟਰੀ ਦੇ ਵਿੱਚ, ਇੱਧਰ ਪਿੰਡ ਇਹ ਸਾਲ ਛੇ ਮਹੀਨਿਆਂ ਤੋਂ ਗੇੜਾ ਮਾਰਦੇ ਆ। ਸੋ ਇਹਨੂੰ ਪਿੱਛੇ ਸਾਂਭਣ ਕਰਨ ਦੀ ਦਿੱਕਤ ਆਉਂਦੀ ਆ ਕਿਉਂਕਿ ਇੱਥੇ ਕੋਈ ਰਹਿੰਦਾ ਨਹੀਂ ਹੈਗਾ ਤੇ ਤਾਂ ਕਰਕੇ ਇਹਨਾਂ ਨੇ ਬੱਚਾ ਸੇਲ ਕਰਨਾ ਦੋਸਤੋ। ਭਾਅ ਸਿਰ ਦੇ ਵਿੱਚ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣਾ। ਇਹਦੀ ਤੁਸੀਂ ਸਟੱਡ ਸਰਵਿਸ ਵੀ ਲੈ ਸਕਦੇ ਹੋ ਤੇ ਤੋਰੇ ਦੇ ਹੱਕ ਨੂੰ ਵੀ ਬਹੁਤ ਜ਼ਿਆਦਾ ਚੰਗਾ, ਕਿਉਂਕਿ ਮਾਂ ਇਹਦੀ ਮੱਝੂ ਕੇ ਲਾਈਨ ਦੀ ਹੋਣ ਕਰਕੇ ਆਪਾਂ ਨੂੰ ਪਤਾ ਵੀ ਮੱਝੂ ਕੇ ਬਲੱਡ ਲਾਈਨ ਆ ਜਿਹੜੀ ਤੋਰੇ ਵਾਸਤੇ ਇੱਕ ਨੰਬਰ ਆ। ਦੂਜੀ ਇਹਦੇ ਸੁਭਾਅ ਦੇ ਜਿਹੜੇ ਸਾਊ ਪੁਣੇ ਦੀ ਗੱਲ ਦਾ ਅੰਦਾਜ਼ਾ ਜਿਹੜਾ ਉਹ ਇੱਥੋਂ ਲਾਇਆ ਜਾ ਸਕਦਾ ਵੀ ਜਿਹੜਾ ਬੰਦਾ ਇਹਦੇ ਉੱਤੇ ਬੈਠਾ ਹੁੰਦਾ ਨਾ, ਇਹ ਬਿਲਕੁਲ ਅਣਜਾਣ ਆਗਾ ਸਵਾਰੀ ਸਬੂਰੀ ਦੇ ਹੱਕ ਨੂੰ, ਘੋੜਿਆਂ ਬਾਰੇ ਐਤਕੀ ਬਾਹਲਾ ਜਾਣਕਾਰ ਨਹੀਂ ਹੈਗਾ ਇਹ, ਤੇ ਅਣਜਾਣ ਬੰਦੇ ਨੇ ਆਪ ਹੀ ਬਹਿ ਕੇ ਇਹ ਬਛੇਰਾ ਤੋਰਿਆ ਗਾ। ਤੇ ਬਾਈ ਵਰਗੇ ਦੱਸਦੇ ਆ ਵੀ ਜਿੱਦੇ ਪਹਿਲੇ ਦਿਨ ਅਸੀਂ ਇਹਦੇ ਤੇ ਬੈਠੇ ਸੀਗੇ ਤੇ ਉਹਦੇ ਕੋਈ ਇਹਨੇ ਚੌੜ ਚੱਪਾ ਜਾਂ ਹਰਕਤ ਅੜਬ ਪੁਣਾ ਨਹੀਂ ਕਰਿਆ, ਪਹਿਲੇ ਦਿਨ ਤੋਂ ਹੀ ਸਿੱਧਾ ਤੁਰ ਪਿਆ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜਦੋਂ ਅਣਜਾਣ ਬੰਦੇ ਤੋਂ ਬਛੇਰਾ ਇੰਨਾ ਚੰਗਾ ਤੁਰ ਸਕਦਾ ਗਾ, ਤੇ ਜੇ ਕਿਸੇ ਚੰਗੇ ਕਾਰੀਗਰ ਬੰਦੇ ਨੇ, ਚੰਗੇ ਚਾਬਕ ਨੇ ਇਹਨੂੰ ਤੋਰਨਾ ਹੋਇਆ ਜਾਂ ਜਿਹੜਾ ਬੰਦਾ ਆਪ ਚੜ੍ਹਨ ਦਾ ਸ਼ੌਂਕੀ ਆ, ਤਾਂ ਚਾਲ ਤੁਸੀਂ ਦੇਖੋਗੇ ਇਹ ਰੇਵੀਆ ਕਿੰਨੀ ਤੇਜ਼ ਤੁਰੂਗਾ। ਸੋ ਜੇ ਕਿਸੇ ਭਰਾ ਨੇ ਬਛੇਰਾ ਖਰੀਦਣਾ ਤਾਂ ਬਾਈ ਸਵਰਨ ਸਿੰਘ ਦਾ ਆਪਾਂ ਕੰਟੈਕਟ ਨੰਬਰ ਸਕਰੀਨ ਤੇ ਦੇਤਾ। ਨੱਥੋਵਾਲ ਪਿੰਡ ਆ ਇਹਨਾਂ ਦਾ, ਰਾਏਕੋਟ ਤੋਂ ਦਸ ਕਿਲੋਮੀਟਰ ਦੂਰ। ਬਾਈ ਸਵਰਨ ਦੇ ਨੰਬਰ ਤੇ ਤੁਸੀਂ ਫੋਨ ਲਾ ਲਿਓ, ਅਠਾਨਵੇਂ ਇੱਕ ਤਰਵੰਜਾ ਚੁਰੰਜਾ ਨੌ ਸੌ ਇਕਾਨਵੇਂ, ਇਹ 'ਤੇ ਤੁਸੀਂ ਕਾਲ ਕਰ ਸਕਦੇ ਹੋ। ਜੇ ਤੁਸੀਂ ਮੰਗਾਉਣੀਆਂ ਹੋਈਆਂ ਫੋਟੋਆਂ ਤਾਂ ਬਾਈ ਦੇ ਬ੍ਰਦਰ ਦਾ ਨੰਬਰ ਆ, ਕਾਕੇ ਨੰਬਰਦਾਰ ਦਾ, ਜਿਹੜਾ ਕੈਨੇਡਾ ਦੇ ਵਿੱਚ ਬੈਠਾ। WhatsApp 'ਤੇ ਫੋਟੋਆਂ ਬਾਈ ਕਾਕਾ ਪਾਊ ਤੁਹਾਨੂੰ, ਉਹ ਨੰਬਰ ਆ ਨੜਿਨਵੇਂ ਇੱਕ ਤਰਵੰਜਾ ਸਤਾਰਾਂ ਇੱਕ ਸੌ ਤੀਹ, ਕਿਉਂਕਿ ਬਾਈ ਸਵਰਨ ਨੂੰ WhatsApp ਚਲਾਉਣਾ ਨਹੀਂ ਆਉਂਦਾ, ਉਹ ਇੱਧਰ ਨੇ, ਘੋੜਾ ਵੀ ਤੁਹਾਨੂੰ ਉਹ ਦਿਖਾਉਣਗੇ ਤੇ ਗੱਲਬਾਤ ਰੇਟ ਰੂਟ ਦੀ ਤੁਹਾਡੇ ਨਾਲ ਉਹ ਕਰਨਗੇ। ਫੋਟੋਆਂ ਜੇ ਪਵਾਉਣੀਆਂ ਹੋਈਆਂ ਤਾਂ ਬਾਈ ਕਾਕੇ ਨੰਬਰਦਾਰ ਤੋਂ ਤੁਸੀਂ ਪਵਾ ਲਿਓ WhatsApp ਕਰਕੇ। ਬੱਚਾ ਚੰਗਾ ਬਹੁਤ ਆ, ਰੇਟ ਦੇ ਵਿੱਚ ਬਣ ਜੂਗਾ।